ਹਾਂਜੀ ਦੋਸਤੋ, ਇੱਕ ਵਾਰੀ ਫੇਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਅਸੀਂ ਆਪਣੇ ਬਟਾਲੇ ਸ਼ਹਿਰ ਦੇ ਇੱਕ ਇਤਿਹਾਸਕ ਸਥਾਨ ਤੇ ਪਹੁੰਚੇ ਹਾਂ। ਇਹ ਜਿਹੜਾ ਇਤਿਹਾਸਕ ਸਥਾਨ ਆ, ਇਹਨੂੰ ਜੱਲ ਮਹਿਲ ਕਿਹਾ ਜਾਂਦਾ ਹੈ ਤੇ ਇਹਨੂੰ ਬਾਰਾਂਦਰੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਜੀ ਦਾ ਜੱਲ ਮਹਿਲ ਆ ਜੀ। ਤੇ ਇਹਦੀ ਜਿਹੜੀ ਆ ਹੁਣ ਸੁੰਦਰੀਕਰਨ ਜਿਹੜਾ ਵਾ, ਇਹਦੀ ਫੇਰ ਤੋਂ ਸਾਂਭ ਸੰਭਾਲ ਲਈ ਇੱਕ ਜਿਹੜੀ ਪੁਰਾਤਨ ਵਿਭਾਗ ਵੱਲੋਂ ਇਹਦਾ ਜਿਹੜਾ ਸੁੰਦਰੀਕਰਨ ਫੇਰ ਦੁਬਾਰੇ ਤੋਂ ਜਿਹੜਾ ਵਾ ਉਹ ਕੀਤਾ ਜਾ ਰਿਹਾ ਏ। ਤੇ ਇਹਦੀ ਜਿਹੜੀ ਆ ਹੁਣ ਇੱਕ ਵਧੀਆ ਤਰੀਕੇ ਨਾਲ ਮਤਲਬ ਇਹਦੀ ਸਾਫ਼ ਸਫਾਈ ਜਿਹੜੀ ਆ ਕੀਤੀ ਗਈ ਆ। ਤੇ ਜਿਹੜੀਆਂ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਪਹਿਲਾਂ ਭੰਗ ਬੂਟੀ ਹੁੰਦੀ ਸੀ ਤੇ ਉਹ ਸਾਰੀ ਹੁਣ ਵੱਢ ਕੇ ਸਾਫ਼ ਕਰਕੇ ਤੇ ਵਧੀਆ ਇਹਦੇ ਵਿੱਚ ਹੁਣ ਪਾਣੀ ਕਿਹਾ ਜਾ ਰਿਹਾ ਕਿ ਪਾਣੀ ਛੱਡਣਗੇ। ਪਾਣੀ ਛੱਡ ਕੇ ਇੱਕ ਵਧੀਆ ਸੁੰਦਰ ਦ੍ਰਿਸ਼ ਜਿਹੜਾ ਇਹਨੂੰ ਦਿੱਤਾ ਜਾਵੇਗਾ, ਇਤਿਹਾਸ ਦੇ ਨਾਲ ਫੇਰ ਤੋਂ ਦੁਬਾਰੇ ਤੋਂ ਜੋੜਿਆ ਜਾਏਗਾ। ਤੇ ਬੜੀ ਵਧੀਆ ਗੱਲ ਆ ਕਿ ਜਿਨ੍ਹਾਂ ਨੇ ਵੀ ਇਸ ਉਪਰਾਲੇ ਨੂੰ ਸਹਿਯੋਗ ਦਿੱਤਾ ਵਾ, ਉਪਰਾਲਾ ਕੀਤਾ ਵਾ ਜਿਨ੍ਹਾਂ ਨੇ, ਬੜਾ ਵਧੀਆ ਉਹਨਾਂ ਨੇ ਕਾਰਜ ਆਰੰਭਿਆ ਵਾ। ਤੇ ਕਿਉਂਕਿ ਇੱਕ ਬਟਾਲਾ ਸ਼ਹਿਰ ਵੀ ਆਪਣਾ ਬੜਾ ਇਤਿਹਾਸਕ ਸ਼ਹਿਰ ਹੈ। ਸਾਡੇ ਬਟਾਲੇ ਸ਼ਹਿਰ ਦੇ ਵਿੱਚ ਵੀ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਲ ਜੁੜਿਆ ਹੋਇਆ ਬਟਾਲਾ ਸ਼ਹਿਰ ਆ ਤੇ ਕਾਫੀ ਸਾਲਾਂ ਪੁਰਾਣਾ ਜਿਹੜਾ ਸ਼ਹਿਰ ਆ ਸਾਡਾ ਬਟਾਲਾ ਸ਼ਹਿਰ ਜਿਹੜਾ ਆਪਣਾ। ਤੇ ਜਿਵੇਂ ਕਿ ਸਾਡੇ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿੱਥੇ ਵਿਆਹੁਣ ਆਏ ਸਨ, ਉਹ ਵੀ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਅੱਜ ਵੀ ਮੌਜੂਦ ਹੈ। ਤੇ ਬਹੁਤ ਸਾਰੀਆਂ ਦੂਰੋਂ ਦੂਰੋਂ ਸੰਗਤਾਂ ਦੂਰੋਂ ਨੇੜਿਓਂ ਪਹੁੰਚਦੀਆਂ ਨੇ ਆਪਣੇ ਬਟਾਲੇ ਸ਼ਹਿਰ ਦੇ ਵਿੱਚ। ਤੇ ਇਹ ਵੀ ਇੱਕ ਇਤਿਹਾਸਿਕ ਸਥਾਨ ਆ। ਤੇ ਇਸ ਦੇ ਨਾਲ ਹੀ ਬੇਰਿੰਗ ਕਾਲਜ ਦੇ ਅੰਦਰ ਵੀ ਇੱਕ ਮਹਾਰਾਜਾ ਸ਼ੇਰ ਸਿੰਘ ਜੀ ਦਾ ਜਿੱਥੇ ਰੈਜ਼ੀਡੈਂਸੀ ਆਫ ਜਿਹੜਾ ਰੈਜ਼ੀਡੈਂਸੀ ਆ, ਘਰ ਆ ਜਿਹੜਾ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਉਹ ਵੀ ਬੇਰਿੰਗ ਕਾਲਜ ਦੇ ਅੰਦਰ ਅੱਜ ਵੀ ਮੌਜੂਦ ਆ। ਬਹੁਤ ਸਾਰੇ ਲੋਕਾਂ ਨੂੰ, ਬਹੁਤੇ ਜਾਣਿਆਂ ਨੂੰ ਨਹੀਂ ਪਤਾ ਹੈਗਾ, ਪਰ ਇੱਥੇ ਕਈਆਂ ਜਾਣਿਆਂ ਨੂੰ ਪਤਾ ਵੀ ਹੈਗਾ। ਤੇ ਇੱਥੇ ਮਤਲਬ ਇੱਕ ਬੇਰਿੰਗ ਕਾਲਜ ਦੇ ਅੰਦਰ ਵੀ ਮਹਾਰਾਜਾ ਸ਼ੇਰ ਸਿੰਘ ਜੀ ਦਾ ਜਿਹੜਾ ਘਰ ਆ, ਉਹ ਵੀ ਅੱਜ ਵੀ ਮੌਜੂਦ ਆ, ਜਿਹਨੂੰ ਅੱਜ ਕੱਲ੍ਹ ਪ੍ਰਿੰਸੀਪਲ ਦੇ ਦਫ਼ਤਰ ਦੇ ਨਾਲ ਮੌਜੂਦ ਆ ਵਿੱਚ। ਤੇ ਬਾਕੀ ਕੁਝ ਬੋਲਦਿਆਂ ਵਾਧਾ ਘਾਟਾ ਕੁਝ ਹੋ ਗਿਆ ਹੋਏ ਤੇ ਗਲਤੀ ਮਾਫ ਕਰਨੀ। ਤੇ ਅੱਜ ਅਸੀਂ ਆਏ ਸੀ ਇੱਥੇ ਵੇਖਣ ਤੇ ਵਧੀਆ ਲੱਗਦਾ ਕਿ ਇੱਕ ਸਾਡਾ ਬਟਾਲਾ ਸ਼ਹਿਰ ਹੈ, ਬੜਾ ਇਤਿਹਾਸਿਕ ਸ਼ਹਿਰ ਹੈ, ਇਤਿਹਾਸ ਦੇ ਨਾਲ, ਪੁਰਾਣੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ, ਸਿੱਖ ਮਿਸਲਾਂ ਦੇ ਨਾਲ ਜੁੜਿਆ ਹੋਇਆ ਹੈ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਜਿਹੜੇ ਕਰਾਏ ਜਾਂਦੇ ਆ ਆਪਣੇ ਬਟਾਲੇ ਸ਼ਹਿਰ ਦੇ ਵਿੱਚ, ਇਤਿਹਾਸ ਦੇ ਨਾਲ ਜਿਹੜੇ ਜੁੜੇ ਆ। ਤੇ ਬਹੁਤ ਵਧੀਆ ਲੱਗਾ ਅੱਜ ਸਾਨੂੰ ਇੱਥੇ ਪਹੁੰਚ ਕੇ ਤੇ ਬਹੁਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਨੇ ਇਹ ਉਪਰਾਲੇ ਨੂੰ ਸ਼ੁਰੂ ਕੀਤਾ ਵਾ, ਜਿਹੜਾ ਕੰਮ ਜਿਹੜਾ ਇਹ ਆਰੰਭਿਆ ਵਾ, ਬਹੁਤ ਵਧੀਆ ਵਾ ਜੀ। ਉਹਨਾਂ ਸਾਰਿਆਂ ਦਾ ਧੰਨਵਾਦ ਆ। ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਏਕਾ ਬਣਾ ਕੇ, ਸਾਰਿਆਂ ਨੂੰ ਇਕੱਠੇ ਹੋ ਕੇ ਇੱਦਾਂ ਦੀਆਂ ਜਿਹੜੀਆਂ ਇਤਿਹਾਸਿਕ ਚੀਜ਼ਾਂ ਵਾ, ਉਹਨਾਂ ਨੂੰ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕਰਨੀ ਚਾਹੀਦੀ ਆ, ਤਾਂ ਕਿ ਸਾਨੂੰ ਜਿਹੜੀ ਆਉਣ ਵਾਲੀ ਪੀੜ੍ਹੀ ਆ ਅਤੇ ਸਾਨੂੰ ਵੀ ਇਸ ਦੇ ਨਾਲ ਅਸੀਂ ਵੀ ਜਿਹੜਾ ਜੁੜੇ ਰਹੀਏ ਅਤੇ ਸਾਨੂੰ ਵੀ ਜਿਹੜਾ ਪਤਾ ਲੱਗਦਾ ਰਹੇ। ਅਤੇ ਬਹੁਤ ਬਹੁਤ ਧੰਨਵਾਦ ਜੀ। ਜਿੱਦਾਂ ਕਿ ਹੁਣ ਤੁਸੀਂ ਵੇਖ ਰਹੇ ਹੋ ਕਿ ਪਹਿਲਾਂ ਇੱਥੇ ਬਿਜਲੀ ਦਾ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ, ਹੁਣ ਬੱਤੀ ਦਾ ਪ੍ਰਬੰਧ ਜਿਹੜਾ ਉਹ ਵੀ ਕੀਤਾ ਗਿਆ ਅਤੇ ਲਾਈਟਾਂ ਵਗੈਰਾ ਜਿਹੜੀਆਂ ਤੁਸੀਂ ਵੇਖ ਸਕਦੇ ਹੋ, ਸਾਰੀਆਂ ਲਾਈਟਾਂ ਲੂਟਾਂ ਜਿਹੜੀਆਂ ਹੁਣ ਲੱਗ ਚੁੱਕੀਆਂ ਨੇ ਅਤੇ ਸਾਫ਼ ਸਫਾਈ ਵੀ ਇਹਦੀ ਜਿਹੜੀ ਆ ਚੱਲ ਰਹੀ ਆ। ਅਤੇ ਥੋੜ੍ਹੇ ਟਾਈਮ ਤੱਕ ਬਾਕੀ ਕਿਹਾ ਜਾ ਰਿਹਾ ਕਿ ਇੱਥੇ ਪਾਣੀ ਛੱਡ ਕੇ ਇੱਕ ਇਹਨੂੰ ਵਧੀਆ ਦ੍ਰਿਸ਼ ਜਿਹੜਾ ਵਾ ਉਹ ਦਿੱਤਾ ਜਾਏਗਾ। ਅਤੇ ਇਸ ਦੇ ਨਾਲ ਹੀ ਬਟਾਲਾ ਜਿਹੜਾ ਇੱਕ ਟੂਰਿਜ਼ਮ ਪਲੇਸ ਜਿਹੜਾ ਵਾ, ਇੱਕ ਉਹ ਇਤਿਹਾਸਿਕ ਜਿਹੜਾ ਸ਼ਹਿਰ ਆਪਣਾ, ਉਹਦੇ ਨਾਂ ਨਾਲ ਜਾਣਿਆ ਜਾਂਦਾ ਪਹਿਲਾਂ, ਅਤੇ ਇਸ ਤੋਂ ਇਲਾਵਾ ਹੁਣ ਹੋਰ ਵੀ ਮਤਲਬ ਵਧੀਆ। ਅਤੇ ਜਿਹੜਾ ਤੁਸੀਂ ਹੁਣ ਆਹ ਰਸਤਾ ਵੇਖ ਰਹੇ ਹੋ, ਇਹ ਜਿਹੜੀ ਕੰਧ ਆ, ਇਹ ਜਿਹੜੀ ਜਾਣ ਨੂੰ ਰਸਤਾ ਜਿਹੜਾ ਇਹ ਵੀ ਹੁਣ ਬਣਾਇਆ ਗਿਆ ਵਾ। ਜਿਵੇਂ ਕਿ ਤੁਸੀਂ ਥੱਲੇ ਵੇਖ ਸਕਦੇ ਹੋ, ਇਹ ਕਾਫੀ ਨੀਵਾਂ ਵਾ ਅਤੇ ਪਹਿਲਾਂ ਇਹ ਨਹੀਂ ਹੈਗਾ, ਇਹ ਜਿਹੜਾ ਵਾ ਹੁਣ ਬਣਿਆ ਹੈਗਾ ਵਾ ਸਾਰਾ ਹੀ। ਅਤੇ ਇੱਕ ਇਹਨੂੰ ਸਿੱਧਾ ਰਾਹ ਜਿਹੜਾ ਜਾਣ ਲਈ ਪੱਕੇ ਤੌਰ 'ਤੇ ਵਧੀਆ ਬਣਾਇਆ ਵਾ ਅਤੇ ਬਹੁਤ ਵਧੀਆ ਉਪਰਾਲਾ ਵਾ। ਫਿਰ ਤੋਂ ਇੱਕ ਵਾਰੀ ਆਪਾਂ ਕਹਿ ਸਕਦੇ ਹਾਂ ਕਿ ਸੋਹਣਾ ਉਪਰਾਲਾ ਵਾ ਕਿ ਜਿਹੜਾ ਕੀਤਾ ਹੋਇਆ ਵਾ ਸਰਕਾਰ ਵੱਲੋਂ, ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਾਂ ਜਿੰਨੇ ਵੀ ਇਤਿਹਾਸਕਾਰ, ਜਿੰਨੇ ਵੀ ਪੁਰਾਣੇ ਸੰਬੰਧ ਰੱਖਦੇ ਨੇ ਇਤਿਹਾਸ ਨੂੰ, ਆਉਂਦੇ ਦਿਨੋਂ ਦਿਨ ਜਿਹੜੇ ਜਾਣੂ ਕਰਵਾਉਂਦੇ ਰਹਿੰਦੇ ਨੇ ਆਪਣੇ ਪੁਰਾਣੇ ਇਤਿਹਾਸ ਦੇ ਨਾਲ, ਅਤੇ ਉਹਨਾਂ ਦਾ ਵੀ ਬੜਾ ਬੜਾ ਬਹੁਤ ਬਹੁਤ ਧੰਨਵਾਦ ਹੈ ਜੀ।